ਚਾਈਨਾ ਡੋਰ ਨੂੰ ਲੈ ਕੇ ਪ੍ਰਸ਼ਾਸਨ ਪੂਰੀ ਤਰ੍ਹਾਂ ਸਖਤ ਹੈ। ਸਮਾਣਾ ਪ੍ਰਸ਼ਾਸਨ ਵੱਲੋਂ ਅਪੀਲ ਵੀ ਕੀਤੀ ਜਾਂਦੀ ਹੈ ਵੀ ਚਾਈਨਾ ਡੋਰ ਵੇਚਣ ਵਾਲੇ ਸਾਵਧਾਨ ਹੋ ਜਾਣ। ਜੇ ਚਾਈਨਾ ਡੋਰ ਦੇ ਗੱਟੇ ਮਿਲ ਗਏ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਹੋਵੇਗੀ। ਉਹਨਾਂ ਨੇ ਐਸਡੀਐਮ ਸਮਾਣਾ ਨੇ ਇਸ ਬਾਰੇ ਜਾਣਕਾਰੀ ਦਿੱਤੀ ਕਿ ਜੇ ਕੋਈ ਬੱਚਾ ਵੀ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਂਦਾ ਪਕੜਿਆ ਗਿਆ ਤਾਂ ਉਸਕੇ ਮਾਤਾ ਪਿਤਾ ਤੇ ਵੀ ਮੁਕੱਦਮਾ ਦਰਜ ਹੋਵੇਗਾ। ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜ਼ਿੰਦਗੀ ਕੀਮਤੀ ਹੈ, ਚਾਈਨਾ ਡੋਰ ਨਾਲ ਕਿਸੇ ਦੀ ਜ਼ਿੰਦਗੀ ਨੂੰ ਨੁਕਸਾਨ ਹੁੰਦਾ ਹੈ ਤਾਂ ਉਸ ਦੇ ਲਈ 307 ਧਾਰਾ ਦੇ ਤਹਿਤ, ਕਾਨੂੰਨ ਦੇ ਤਹਿਤ ਮੁਕੱਦਮਾ ਦਰਜ ਹੋਵੇਗਾ ਅਤੇ ਇਸ ਦੇ ਲਈ ਕੋਈ ਵੀ ਵਿਅਕਤੀ ਚਾਈਨਾ ਡੋਰ ਦੀ ਵਰਤੋਂ ਨਾ ਕਰੇ ਔਰ ਪੁਲਿਸ ਔਰ ਪ੍ਰਸ਼ਾਸਨ ਨੂੰ ਸੂਚਨਾ ਦਿਓਗੇ, ਉਸ ਨੂੰ 25,000 ਰੁਪਏ ਦਾ ਇਨਾਮ ਵੀ ਪ੍ਰਸ਼ਾਸਨ ਵੱਲੋਂ ਦਿੱਤਾ ਜਾਣਾ ਹੈ। ਇਸ ਦੇ ਲਈ ਅਸੀਂ ਵੀ ਅਪੀਲ ਕਰਦੇ ਹਾਂ ਵੀ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਾ ਕਰੋ, ਨਹੀਂ ਤਾਂ ਸਖਤ ਕਾਨੂੰਨ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਜਾਣੀ ਹੈ।
ਜਿਹੜਾ ਜੀ ਹੁਣ ਬਸੰਤ ਪੰਚਮੀ ਆ ਰਹੀ ਹੈਗੀ ਆ ਤੇ ਪੰਜਾਬ ਸਰਕਾਰ ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਚਾਈਨਾ ਜਿਹੜੀ ਡੋਰ ਹੈਗੀ ਆ ਉਸ ਤੇ ਬਹੁਤ ਸਖਤ ਹੈ ਤੇ ਮੈਂ ਸਮਾਣਾ ਸ਼ਹਿਰ ਦੇ ਵਾਸੀਆਂ ਨੂੰ ਤੇ ਪਿੰਡਾਂ ਦੇ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਚਾਈਨਾ ਡੋਰ ਬਹੁਤ ਖਤਰਨਾਕ ਹੁੰਦੀ ਹੈ, ਇਹਦੇ ਨਾਲ ਬੰਦੇ ਦੀ ਮੌਤ ਤੱਕ ਹੋ ਸਕਦੀ ਹੈ ਤੇ ਬੇਜ਼ਬਾਨ ਜਿਹੜੇ ਪੰਛੀ ਨੇ ਉਹ ਮਰ ਜਾਂਦੇ ਨੇ ਜੀ। ਤੇ ਮੈਂ ਸਾਰੇ ਜਿਹੜੇ ਮਾਪੇ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਦੇ ਬੱਚਿਆਂ ਨੂੰ ਚਾਈਨਾ ਡੋਰ ਨਾ ਲੈਣ ਦੇਣ। ਜੇਕਰ ਕੋਈ ਬੱਚਾ ਚੈਕਿੰਗ ਦੌਰਾਨ, ਸਖਤੀ ਨਾਲ ਚੈਕਿੰਗ ਹੋਣੀ ਆ, ਉਸ ਦਿਨ ਵੀ ਅਸੀਂ ਡੀਐਸਪੀ ਸਾਹਿਬ, ਐਸਐਚਓ ਸਾਹਿਬ ਐਂਡ ਮੈਂ ਖੁਦ ਚੈਕਿੰਗ ਕੀਤੀ ਇੱਥੇ ਦੁਕਾਨਾਂ ਦੀ। ਜੇ ਕੋਈ ਬੱਚਾ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ ਪਾਇਆ ਗਿਆ ਤਾਂ ਉਹਦੇ ਮਾਪਿਆਂ ਤੇ ਵੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਇਸ ਤੋਂ ਇਲਾਵਾ ਮੈਂ ਆਮ ਲੋਕਾਂ ਨੂੰ ਅਪੀਲ ਕਰਦਾ ਵੀ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਜਿਹੜੀ ਹੈਗੀ ਹੈ ਇਸ ਤੇ 25,000 ਰੁਪਏ ਦਾ ਕੈਸ਼ ਇਨਾਮ ਰੱਖਿਆ ਵੀ ਤੇ ਉਹਦਾ ਨਾਮ ਵੀ ਕੌਨਫੀਡੈਂਸ਼ੀਅਲ ਰੱਖਿਆ ਜਾਊਗਾ। ਉਹਨਾਂ ਦੀ ਜਿਹੜੀ ਈਮੇਲ ਤੇ ਦੱਸ ਸਕਦੇ ਆ ਕਿ ਉਹਨਾਂ ਨੂੰ ਫੋਨ ਕਰਕੇ ਤੁਸੀਂ ਦੱਸ ਸਕਦੇ ਹੋ। ਇਸ ਤੋਂ ਇਲਾਵਾ ਮਾਨਯੋਗ ਡੀਸੀ ਸਾਹਿਬ ਨੇ ਵੀ ਜਿਹੜੇ ਹੈਗੇ ਆ ਉਹ ਰੱਖੀਆਂ ਹੈਗੀਆਂ, ਇਨਾਮ ਰੱਖੇ ਨੇ ਜਿਹੜਾ ਬੰਦਾ ਸੂਚਨਾ ਦੇਊਗਾ। ਤੇ ਮੇਰੀ ਬੇਨਤੀ ਹੈਗੀ ਹੈ ਵੀ ਇਹ ਬਹੁਤ ਖਤਰਨਾਕ ਹੁੰਦੀ ਹੈ ਚਾਈਨਾ ਡੋਰ ਤੇ ਅਸੀਂ ਜਿਹੜੇ ਹੈਗੇ ਆ ਜੇ ਇੱਕ ਵੀ ਜਾਨ ਬਚਾ ਲਈ ਤਾਂ ਬਹੁਤ ਵੱਡਾ ਕੰਮ ਹੋਊਗਾ। ਤੁਸੀਂ ਸਾਰੇ ਲੋਕ ਜਿਹੜੇ ਹੈਗੇ ਇਸ ਕੰਮ ਵਿੱਚ ਸਹਿਯੋਗ ਦਿਓ ਤੇ ਮੈਨੂੰ ਦੱਸ ਦਿਓ ਜੇ ਕਿਤੇ, ਉਹਦਾ ਨਾਮ ਵੀ ਗੁਪਤ ਰੱਖਿਆ ਜਾਊ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਦੱਸ ਦਿਓ, ਡੀਐਸਪੀ ਸਾਹਿਬ ਨੂੰ ਦੱਸ ਦਿਓ, ਐਸਐਚਓ ਸਾਹਿਬ ਨੂੰ ਦੱਸ ਦਿਓ, ਅਸੀਂ ਜ਼ਰੂਰ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ। ਤੇ ਬੇਨਤੀ ਹੈ ਵੀ ਇਹ ਜਿਹੜਾ ਕਾਨੂੰਨੀ ਕਾਰਵਾਈ ਤੋਂ ਬਚਣ ਲਈ ਮਾਪੇ ਵੀ ਧਿਆਨ ਦੇਣ ਵੀ ਆਪਦੇ ਬੱਚੇ ਨੂੰ ਚਾਈਨਾ ਡੋਰ ਨਾਲ ਪਤੰਗ ਨਾ ਉਡਾਉਣ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.